ਇੱਕ ਬੇਨਤੀ ਲੈ ਕੇ ਤੇ ਆਇਆ ਮਨੂੰ ਇਸ ਗੱਲ ਦੀ ਪਰਵਾਹ ਨਹੀਂ ਵੀ ਕਿਸੇ ਦੀ ਈਗੋ ਹਲਟੋ ਦੀ ਹੈ ਕਿਸੇ ਨੂੰ ਬੁਲਾਇਆ ਨਹੀਂ ਕਿਸੇ ਇੱਕ ਜਥੇਬੰਦੀ ਨੂੰ ਇਨਵਾਈਟ ਕੀਤਾ ਕਿ ਨਹੀਂ ਕੀਤਾ ਸਲਾਹ ਕੀਤੀ ਕਿ ਨਾ ਕੀਤੀ ਕਿਉਂਕਿ ਮਸਲਾ ਜਦੋਂ ਕਿਸਾਨੀ ਦਾ ਹੈ ਸਾਰਾ ਪੰਜਾਬ ਸਾਰਾ ਹਿੰਦੁਸਤਾਨ ਜਦੋਂ ਇੱਕ ਸਾਲ ਤੋਂ ਸੰਘਰਸ਼ ਚੱਲਿਆ ਸਾਰਾ ਹਿੰਦੁਸਤਾਨ ਇਕੱਠਾ ਸੀ ਕਿਸਾਨੀ ਦੇ ਮੁੱਦੇ ਦੇ ਉੱਤੇ ਮੈਂ ਵੀ ਅੱਜ ਇੱਕ ਕਿਸਾਨ ਦੇ ਨਾਤੇ ਕਹਿ ਰਿਹਾ ਵੀ ਹੋ ਸਕਦਾ ਹੈ ਨੌਜਵਾਨਾਂ ਨੇ ਨਾ ਪੁੱਛਿਆ ਹੋਵੇ ਹੋ ਸਕਦਾ ਹੈ ਕਿਸੇ ਇੱਕ ਜੱਥੇਬੰਦੀ ਨੂੰ ਕਿਸੇ ਨੇ ਸਲਾਹ ਨਾ ਕੀਤੀ ਹੋਵੇ ਪਰ ਘਟੋ ਘਟ ਪੰਜਾਬ ਦੇ ਕਿਸਾਨਾਂ ਨਾਲ ਜਰੂਰ ਗੱਲਬਾਤ ਹੋ ਕੇ ਉਹਨਾਂ ਦੀ ਨਬਜ਼ ਸਮਝਣੀ ਚਾਹੀਦੀ ਹੈ ਵੀ ਕੀ ਉਹਨਾਂ ਦਾ ਕੀ ਫਾਇਦਾ ਹੈ ਉਸ ਨੌਜਵਾਨ ਨੇ ਸ਼ੁਰੂ ਕਰਨੇ ਨਹੀਂ ਪੁੱਛਿਆ ਮੇਰੇ ਅਸਤੇ ਕੀ ਫਾਇਦਾ ਉਹਨੇ ਕਿਸੇ ਕੀ ਦੇਖ ਰਿਹਾ ਰੋਹ ਉਤੇ ਸੰਘਰਸ਼ ਚੱਲ ਰਹੇ ਉੱਥੇ ਵੀ ਚੱਲ ਰਹੇ ਇੱਥੇ ਵੀ ਚੱਲ ਰਹੇ ਸਾਰੇ ਦੀ ਚਿੰਤਾ ਸਾਡੇ ਦੀ ਚਿੰਤਾ ਹੈ ਪਰ ਸ਼ਾਇਦ ਉਮਰ ਦਾ ਤਕਾਜ਼ਾ ਕਰਕੇ ਮੇਰੇ ਵਰਗਾ ਵੀ ਕੋ ਕੋਣ ਲਾ ਜਾ ਟੱਜ ਪੁੱਛਣ ਲੱਗਿਆ ਕਿਉਂਕਿ ਉਮਰ ਹੁਸੈਨ ਉਹ ਉਸ ਜਮਾਨੇ ਕਿੱਸੇ ਵੀ ਨਾੜ ਚੱਕ ਕੇ ਡੰਡਾ ਤੁਰ ਪੈਂਦੇ ਅਪਰਾਜੇ ਸਮਾਏ ਲੀਡਰਾਂ ਦੀ ਜ਼ਿੰਮੇਵਾਰੀ ਹੈ ਵੀ ਸ਼ੁਭ ਕਰਨ ਵਰਗੇ ਇਹ ਦੂਜੇ ਜਿਹੜੇ ਕਿਸਾਨ ਕੋਲੇ ਪਾਲੇ ਕਿਸਾਨ ਬੈਠੇ ਉਹਨਾਂ ਤੋਂ ਚਾਨਣਾ ਪਾਣ ਯਾ ਜਿਹੜੀਆਂ ਮੰਗਾਂ ਸੀ ਲੈ ਕੇ ਚੱਲੇ ਆ ਇਹਦੇ ਨਾਲ ਪੰਜਾਬ ਦੀ ਭਲਾਈ ਹੈਗੀ ਮੈਂ ਤਾਂ ਇੱਕ ਸਿੱਧੂ ਸਿੱਧੀ ਜੀ ਝਟਕੂ ਜੀ ਨਾਲ ਕਰੂੰਗਾ ਮੈਂ ਸਮਝਦਾ ਵਿਆਹ ਜਿਹੜੀ 23 ਫਸਲਾਂ ਦੀ ਐਮਐਸਪੀ ਨੂੰ ਲੈ ਕੇ ਪਤਾ ਲੱਗਿਆ ਜਿਹੜੇ ਰਿਪੋਰਟਸ ਤੋਂ ਦੇਖਦੇ ਆ ਕਿ ਉੱਥੇ ਜਾ ਕੇ ਗੱਲ ਫਸ ਗਈ ਕੇਂਦਰ ਸਰਕਾਰ ਦੇ ਵਜ਼ੀਰ ਸਾਹਿਬਾਨ ਇੱਥੇ ਆਏ ਸੀਗੇ ਉਹਨਾਂ ਨੇ ਤਾਂ ਆ ਕਿਹਾ ਸੀ ਵੀ ਆਹ ਜਿਹੜੇ ਤੁਸੀਂ ਫਸਲਾਂ ਦੀ ਹੈ ਕਹਿ ਰਹੇ ਹੋ ਜਿਹੜੀ ਇੱਥੇ ਉਗਾਈ ਜਾਂਦੀਆਂ ਇਹਨਾਂ ਦੀ ਐਮਐਸਪੀ ਦੇਣ ਨੂੰ ਸੀ ਤਿਆਰ ਪਰ ਕਹਿੰਦੇ ਗੱਲ ਪੇਚਾ ਉੱਥੇ ਫਸ ਗਿਆ ਵੀ ਤੇਹੀ ਫਸਲਾਂ ਦੀ ਫਸਲਾਂ ਦੀ ਖਰੀਦ ਦੀ ਐਮਐਸਪੀ ਦੇ ਉੱਤੇ ਗਾਰੰਟੀ ਦਿਓ ਸਭ ਅਸੀਂ ਮੈਂ ਨਿੱਜੀ ਤੌਰ ਤੇ ਜੇ ਕਿਸਾਨ ਨਾਲ ਗੱਲ ਤੁਹਾਡੇ ਨਾਲ ਸੰਜੀ ਕਰਾਂ ਮੈਂ ਜਿਸ ਕਿਤੇ ਤੁਹਾਡਾ ਸਾਡੇ ਮਾਲਵੇ ਦਾ ਅਖੀਰ ਐਸੀ ਰਾਜਸਥਾਨ ਬਾਰਡਰ ਤੇ ਬੈਠੇ ਆ ਸਾਡੇ ਪਾਣੀ ਅਸੀਂ ਜੇ ਅਸੀਂ ਉੱਥੇ ਕਪਾਹ ਲਾਣੇ ਆ ਸਾਬ ਇਸ ਕਰਕੇ ਨਹੀਂ ਕਿ ਕਬਾਦੀ ਐਮਐਸਪੀ ਨਾਲ ਸੀਸੀਆਈ ਖਰੀਦ ਲੂਗੀ ਕਿ ਨਹੀਂ ਖਰੀਦ ਲੂ ਸਾਡੀ ਮਜਬੂਰੀ ਹੈ ਜੀ ਮੇਰਾ ਵੀ ਗੋਸ਼ ਕਰਦਾ ਝੋਨਾ ਲਾਵਾਂ ਜੀ ਮੇਰਾ ਵੀ ਗੋਸ਼ ਕਰਦਾ ਗੰਨਾ ਲਾਵਾਂ ਕਿਉਂਕਿ ਸਿੱਕੇ ਬੰਦ ਖੇਤੀ ਹੈ ਨਾ ਹੀ ਕੋਈ ਨਰਮੇ ਦੇ ਅੰਦਰ ਸਾਰੇ ਨੂੰ ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ ਚ ਸਾਰਿਆਂ ਨੂੰ ਪਤਾ ਸਾਡੇ ਮਾਲ ਵਿੱਚ ਜਾ ਕੇ ਦੇਖ ਲਓ ਕਦੋਂ ਪਹਿਲਾਂ ਦਾ 18 18 20 20 ਸਪਰੇਆ ਹੁੰਦੀਆਂ ਸੀਗੇ ਇਸ ਕਰਕੇ ਉਸ ਚ ਰਿਸਕ ਇਨਵੋਲਡ ਹੈ ਜਿਹੜੀ ਜੀਰੀ ਐ ਆਈ ਐ ਸਿੱਕੇ ਬੰਦ ਕੰਮ ਐ ਕਿਉਂਕਿ ਸਿੱਕੇ ਬੰਦ ਖੇਤਾ ਦੇ ਨੇ ਜੀ ਪੈਸਾ ਸਰਕਾਰ ਨੇ ਚੱਕ ਲਈ ਐ ਬਸਰ ਹੋਣੀ ਐ ਕੋਈ ਜੁੜ ਨਹੀਂ ਮਰੀ ਦਾ ਡਰ ਨਹੀਂ ਤੇ ਆ ਵੀ ਕਰਿਆ ਜਨਜੀ ਮੇਰਾ ਵੀ ਬਹੁਤ ਦੇਖ ਲਓ ਕਦੋਂ ਪਹਿਨਾਂ ਦਾ 18 18 20 20 ਸਪੋਰਾਂ ਹੁੰਦੀਆਂ ਸੀਗੀ ਕੀ ਪੰਜਾਬ ਦੀ ਝੋਨੇ ਦੀ ਰਿਸਕ ਇਨਵਾਰਡ ਐ ਤੇ ਕਣਕ ਦੀ ਜੀਰੀ ਐ ਤਾਂ ਹੀ ਐ ਐਨ ਐਸ ਪੀ ਨਹੀਂ ਮਿਲ ਰਹੀ ਸਾਹਿਬ ਉਹ ਤਾਂ ਮਿਲ ਰਹੀ ਐ ਹੁਣ ਆਪਾਂ 22 ਜਿਹੜੀ ਬਾਕੀ ਬਚਣੀ ਐ 21 ਉਹਨਾਂ ਦੀ ਮੰਗੀ ਜਾਂਦੀਆਂ ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਾਹਿਬ ਉਹ ਤਾਂ ਮਿਲ ਰਹੀ ਹੈ ਹੁਣ ਆਪਾਂ 22 ਜਿਹੜੀ ਬਾਕੀ ਬਚਦੀਆਂ 21 ਉਹਨਾਂ ਦੀ ਮੰਗੀ ਜਾਂਦੀਆਂ ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ ਮੈਂ ਇਕੱਲੇ ਜੱਥੇਬੰਦੀ ਦੀ ਗੱਲ ਨਹੀਂ ਕਰਦਾ ਜਿਹੜੇ ਬਾਲੇ ਤੱਤੇ ਹੋਏ ਫਿਰਦੇ ਆ ਜਿਹੜੇ ਇਸੇ ਬੜਦੀ ਦੇ ਵਿੱਚ ਕਿਉਂ ਪਾ ਪਾ ਕੇ ਆਪਣੀਆਂ ਚੌਧਰਾ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਹਮਾਇਤੀ ਬਣੇ ਬੈਠੇ ਮੇਰਾ ਇੱਕ ਸਵਾਲ ਉਹਨਾਂ ਨੂੰ ਵੀ ਆਹ 23 ਫਸਲਾ ਹੈ ਇਹਨਾਂ ਜੋ ਜੇ ਕੱਲ 23 ਸਪੋਜ਼ ਕਰੋ ਗਾਰੰਟੀ ਮਿਲ ਜਾਂਦੀ ਹੈ ਇਹਨਾਂ ਜੋ ਕਿਹੜਾ ਬੀਜੂ ਹੈ ਸਭ ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ ਕਿਹੜਾ ਮੂਗ ਲਾਊਗਾ ਕਿਹੜਾ ਰਾਗੀ ਲਾਊਗਾ ਛੱਡੋ ਜੂਟ ਛੱਡੋ ਛੱਡੋ ਬਾਕੀਆਂ ਦੀ ਕਿਸੇ ਨੇ ਨਹੀਂ ਲਾਣੀ ਸਾਹਿਬ ਉਹ ਲਾ ਦੇਣ ਮਨੂੰ ਕੋਈ ਵੀ ਲੀਡਰ ਸਾਹਿਬਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਚਾਹੇ ਕਾਂਗਰਸ ਵਾਲੇ ਚਾਹੇ ਕੋਈ ਦੂਜਾ ਕੋਈ ਕਿਸਾਨ ਹੈ ਉਹ ਜਿਹੜੇ ਅੱਜ ਲੋਕਾਂ ਨੂੰ ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ ਉਹ ਮਨੂੰ ਦੱਸ ਦੇਣ ਵੀ ਅਸੀਸ ਬਈ ਸੁਨੀਲ ਅਸੀ ਤਾਂ ਆ ਦੋ ਫਸਲਾਂ ਜਿਹੜੀਆਂ ਆ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ ਮੈਂ ਪਾਰਟੀ ਦਾ ਪ੍ਰਧਾਨ ਆ ਬੀਜੇਪੀ ਦਾ ਜਿਹਨੂੰ ਆ ਕਹਿੰਦੇ ਇਹਨਾਂ ਦੇ ਖਿਲਾਫ ਹੈ ਆਓ ਨਾਲ ਚਲੀਏ ਅਸੀਂ ਗਰੰਟੀ ਲੈ ਕੇ ਦਿੰਨੇ ਆ ਹੋ ਕੀ ਰਿਹਾ ਸਭ ਕਿਸਾਨੀ ਖਤਰੇ 'ਚ ਹੈ ਕੋਈ ਕਿਸੇ ਨੂੰ ਇਹ ਕਿਸਾਨੀ ਦੇ ਅੰਦਰ ਕਿਸਾਨ ਜਿਹੜਾ ਚ ਮਹਾਰਾਸ਼ਟਰ ਬੈਠਾ ਹੈ ਉੱਥੇ ਸੁਸਾਈਸਾਈਡ ਕਰੀ ਜਾਂਦਾ ਹੈ ਰਾਜਸਥਾਨ 'ਚ ਪ੍ਰੋਬਲਮ ਹੈ ਉਹਨਾਂ ਦੇ ਐਮਐਸ ਵੀ ਨਹੀਂ ਚੱਕੀ ਜਾਂਦੀ ਅੱਜ ਮਨ ਨੂੰ ਜਿਹੜਾ ਲੱਗਦਾ ਕਿਉਂਕਿ ਮੈਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਕਿਸਾਨ ਸਾਥੀਆਂ ਦੀ ਉਹਦੇ 'ਚ ਇੱਕ ਕਿਸਾਨ ਆਗੂ ਰਾਜਸਥਾਨ ਤੋਂ ਬੈਠਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਉਹਨਾਂ 'ਚ ਮੱਧ ਪ੍ਰਦੇਸ਼ ਦੇ ਬੈਠੇ ਸੀਗੇ ਕਹਿੰਦੇ ਅਸੀਂ ਬਾਕੀ ਸਾਰੇ ਪੰਜ ਪੰਜ ਸਾਥੀ ਆਣ ਲੱਗੇ ਸੀ ਬਾਕੀ ਆਏ ਨਹੀਂ ਇੱਕ ਮੈਂ ਆ ਰਾਜਸਥਾਨ 'ਚੋਂ ਇੱਕ ਬੈਠੇ ਸੀਗੇ ਸਭ ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ ਕਿਉਂਕਿ ਪੰਜਾਬ ਹੀ ਇੱਕ ਅਜਾ ਸੂਬਾ ਸਾਬ ਹਰਿਆਣਾ ਤੇ ਪੰਜਾਬ ਜਿੱਥੇ ਜਿੰਨਾ ਝੋਨਾ ਜਿੰਨੀ ਕਣਕ ਮੰਡੀ ਚ ਆਂਦੀ ਹੈ ਉਹਨੀਆਂ ਚੱਕੀ ਜਾਂਦੀਆਂ ਸਭ ਜੇ ਅੱਜ ਇੱਥੇ ਬਾਰਡਰ ਤੇ ਆ ਕੇ ਨਾਕਾ ਲਾ ਕੇ ਬਹਿ ਜਾਂਦੀਆਂ ਜਿੱਥੇ ਬੰਦੀਆਂ ਨੂੰ 12 ਟਰਾਲੀਆਂ ਨਹੀਂ ਆਣ ਦੇਣੀਆਂ ਉਹ ਇਸ ਕਰਕੇ ਹੈ ਕਿਉਂਕਿ ਉੱਥੇ ਯੂਪੀ ਦੇ ਅੰਦਰ ਨਹੀਂ ਮਿਲਦਾ ਐਮਐਸਪੀ ਨਹੀਂ ਮਿਲਦੀ ਉੱਥੇ ਵੀ ਇਹ ਬਰਾਬ ਆਰਡਰ ਇਹ ਮਿਲਦੀ ਹੋਣੀ ਹੈ ਬਾਕੀ ਸਾਰੇ ਇੱਥੇ ਆ ਕੇ ਵੇਚਦੇ ਆ ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ ਉਹਨਾਂ ਨੂੰ ਪੰਜਾਬ ਸੂਲੂ ਵਾਂਗੂ ਚਬਦਾ ਵੀ ਇਹ ਕੀ ਹੈ ਰਾਜਸਥਾਨ ਦੇ ਅੰਦਰ ਨਹੀਂ ਮਿਲਦਾ ਸਾਬ ਐਮਐਸਪੀ ਨਹੀਂ ਮਿਲਦੀ ਮੇਰੇ ਇੱਕੋ ਗੱਲ ਹੈ ਵੀ ਪੰਜਾਬ ਦੇ ਮੋੜੇ ਦੇ ਉੱਤੇ ਰੱਖ ਕੇ ਕਿਉਂ ਬੰਦੂਕ ਚਲਾਈ ਜਾ ਰਹੀ ਹੈ ਕਿਉਂ ਸ਼ੁਭਕਰਨ ਪੰਜਾਬ ਦਾ ਨੌਜਵਾਨ ਕਿਉਂ ਸ਼ਹੀਦ ਹੋ ਰਿਹਾ ਸਾਬ ਮੈਂ ਰਾਜਸਥਾਨ ਦੇ ਬਾਰਡਰ ਤੇ ਬੈਠਾ ਸਾਡੇ ਅਸੀਂ ਪਿੱਛੋਂ ਸਾਡੇ ਦਾਦੇ ਪੜਦਾਦੇ ਰਾਜਸਥਾਨ ਚ ਉੱਠ ਕੇ ਇਹ ਰਾਜਸਥਾਨ ਚ ਬਹਾਦਰਾਂ ਦੀ ਕੋਈ ਕਮੀ ਨਹੀਂ ਸਾਬ ਬੜੇ ਬਹਾਦਰ ਬੜੇ ਤਗੜੇ ਉੱਥੋਂ ਕਿਸਾਨ ਲੀਡਰ ਵੀ ਚੌਧਰੀ ਕੁਮਬਾਰਾਮ ਬ੍ਰਾਹਮਣਵਾਸ ਮਿਰਦਾ ਨਥੁਰਾਮ ਮਿਰਦਾ ਕਾਮਰੇਡ ਹੋਰੀ ਬਹੁਤੇ ਸਾਰੇ ਬੜੇ ਬੜੇ ਲੀਡਰ ਹੋਏ ਮੱਧ ਪ੍ਰਦੇਸ਼ ਚ ਲੀਡਰਾਂ ਦੀ ਕੋਈ ਕਮੀ ਨਹੀਂ ਜਿਹੜੇ ਇੱਥੇ ਆ ਕੇ ਕਰੀ ਜਾਂਦੇ ਸਭ ਆਤਾ ਉਹ ਹੀ ਹੋ ਗਿਆ ਵੀ ਭਗਤ ਸਿੰਘ ਤਾਂ ਪੈਦਾ ਹੋਣੇ ਚਾਹੀਦੇ ਪਰ ਹੋਵੇ ਗਵਾਂਡੀਆਂ ਦੇ ਪੰਜਾਬ ਦਾ ਪੰਜਾਬ ਕਿਉਂ ਆਹੂਤੀ ਦੇਵੇ ਸਾਹਿਬ ਮੈਨੂੰ ਆਹ ਤਾਂ ਦੱਸਣ ਵੀ ਇਹਦੇ ਵਿੱਚ ਜਦੋਂ ਸਾਡੇ ਸਾਨੂੰ ਝੋਨਾ ਅਸੀਂ ਉਹ ਖੇੜਾ ਛੱਡਣਾ ਨਹੀਂ ਜਿਹੜੀ ਫਸਲ ਅਸੀਂ ਬੀਜ ਸਕਦੇ ਆ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ ਫਿਰ ਅਸੀਂ ਕਿਉਂ ਬਾਰਡਰਾਂ ਤੇ ਬੈਠੇ ਆ ਸਾਡਾ ਫਰਜ਼ ਬਣਦਾ ਵੀ ਇਹ ਸਾਰੇ ਜਿਹੜੇ ਆਏ ਬੈਠੇ ਆ ਮੈਂ Rajasthan ਵਾਲੇ ਸਾਥੀਓ ਨੂੰ ਕਹਿੰਦਾ ਆਏ Rajasthan ਦੇ ਸਭ ਚਲੋ ਇਸ ਜਿਹੜੀ ਕੋਲ ਵਿੱਢੀ ਹੈ ਉਹਦੇ ਚ ਘੱਟੋ ਘੱਟ ਕੱਲ ਤਾਂ ਇਹ ਤਾਂ ਅਸੀਂ ਕਹਿੰਦੇ ਸੀ ਰਾਜਸਥਾਨ ਨੂੰ ਪਾਣੀ ਦੇਣਾ ਇਹਨਾਂ ਨੂੰ ਲੱਖਾਂ ਕਰੋੜ ਅਸੀਂ ਪਾਣੀ ਦੇ ਲੈਣੇ ਆਜਾਏ ਬੈਠੇ ਇਹ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਸਾਬ ਪੰਜਾਬ ਦੇ ਨੌਜਵਾਨਾਂ ਨੂੰ ਸ਼ਿੰਗਾਰ ਕੇ ਅੱਗੇ ਕਰਕੇ ਮਰਵਾਣਾ ਬੰਦ ਕਰਨ ਸਾਬ ਪੰਜਾਬ ਦੀ ਭਲਾਈ ਆ ਮੈਂ ਨਾਲ ਖੜਾ ਅਸੀਂ ਨਾਲ ਚੱਲਾਂਗੇ ਨੌਜਵਾਨ ਕਿਉਂ ਸਾਬ ਅਸੀਂ 70 70 ਸਾਲ ਦੇ ਹੋ ਗਏ ਇਸ ਤਾਂ ਜਿੰਨੀ ਸੀਗੀ ਜੋਲੀ ਮਰਦਾ ਕਿਸ ਸਾਡਾ ਨੌਜਵਾਨ ਹੈ ਸਾਬ ਇੱਕ ਕੱਲੇ ਸ਼ਬਦਾਂ ਦਾ ਮਸਲਾ ਨਹੀਂ ਸਾਬ ਬਾਕੀ ਵੀ ਬੈਠੇ ਆ ਫੇਰ ਉੱਥੇ ਜਾ ਕੇ ਮੌਕੇ ਤੇ ਜਾਵੜ ਦੇ ਜਿਸੀ ਤੋੜਨਾ ਨਹੀਂ ਸਾਬ ਇੱਕ ਗੱਲ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਨੌਜਵਾਨ ਸਾਥੀਆਂ ਨੂੰ ਸਾਥੀਓ ਪੰਜਾਬੀਆਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਬਹਾਦਰ ਹਾਂ ਅਸੀਂ ਕੁਰਬਾਨੀਆਂ ਸਾਡੇ ਗੁਰੂ ਮਹਾਰਾਜ ਨੇ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਦੇ ਕੇ ਖੂਨ ਦੇ ਨਾਲ ਇਤਿਹਾਸ ਲਿਖਿਆ ਪਿਆ ਹੈ ਪੰਜਾਬ ਦੀ ਕੁਰਬਾਨੀ ਕਿਸੇ ਦੀ ਮਹਤਾਜ ਨਹੀਂ ਸਰਟੀਫਿਕੇਟ ਨਹੀਂ ਲਵਾਣਾ ਇਆ ਕੇ ਉਹ ਆਪਣੀ ਇਸ ਕਮਜ਼ੋਰੀ ਨੂੰ ਹਾਂ ਵੀ ਤਗੜਾ ਹੈ ਤਗੜੇ ਹੋ ਤਗੜੇ ਹੋ ਤਾਂ ਪੰਜਾਬ ਵਾਲੇ ਚਲੋ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਨੇ ਚੂੜੀਆਂ ਪਾਰਕੀਆਂ ਸਾਬ ਜੇ ਉਹ ਇਧਰੋਂ ਰੋਕੀ ਜਾਂਦੇ ਤਾਂ ਉੱਥੇ ਤੁਸੀਂ ਆਪਦੇ ਬਾਰਡਰ ਤੇ ਰੋਕ ਕੇ ਬਹਿ ਜਾਓ ਅਸੀਂ ਇੱਥੋਂ ਜੱਥਾ ਭੇਜ ਦਿਆਂਗੇ ਚਾਰ ਵੀ ਤੁਹਾਡੇ ਨਾਲ ਜਾ ਕੇ ਅਸੀਂ ਵੀ ਸਹਿਮਤੀ ਵਰਦਿਆਂਗੇ ਵੀ ਭਈ ਸਾਡੇ ਪੰਜਾਬ 'ਚ ਦੇਖੋ ਐਮਐਸਪੀ ਹੈ ਤੇ ਐਮਐਸਪੀ ਜਿੰਨੀ ਫਸਲ ਬੀਜਦੇ ਆ ਸਾਬ ਆ ਲੋਕ ਕਹਿ ਦਿੰਦੇ ਆ ਵੀ ਆ ਬੀਜੇਪੀ ਵਾਲੇ ਕਰਦੇ ਕੀ ਹੈ ਆ ਪਿਛਲੇ 10 ਸਾਲਾਂ ਦਾ ਹਿਸਾਬ ਹੈ ਮੇਰੇ ਕੋਲ ਅਜ ਤੋਂ 10 ਸਾਲ ਪਹਿਲਾਂ 2014 'ਚ ਪੈਡੀ ਦੀ ਖਰੀਦ 1 ਕਰੋੜ 18 ਲੱਖ ਟਨ ਸੀਗੀ ਪੰਜਾਬ ਦੇ ਅੰਦਰ 1 ਕਰੋੜ 18 ਲੱਖ ਟਨ ਤੇ ਇਸ ਸਾਲ 1 ਕਰੋੜ 82 ਲੱਖ ਟਨ ਕਰੀਬਨ 60 ਲੱਖ ਟਨ ਪੈਡੀ ਉਹਨਾਂ ਦਸ ਸਾਲਾਂ ਤੋਂ ਫालतੂ ਹੁਣ ਚੱਕੀ ਗਈ ਹੈ ਉਦੋਂ 10 ਸਾਲ ਪਹਿਲਾਂ ਜਿਹੜੀ ਐਮਐਸਪੀ ਕਿਸਾਨਾਂ ਦੇ ਘਰੇ ਪੈਸਾ ਆਇਆ 15.5 ਹਜ਼ਾਰ 16 ਹਜ਼ਾਰ ਕਰੋੜ ਰੁਪਇਆ ਕਿਸਾਨਾਂ ਨੂੰ ਐਮਐਸਪੀ ਚੋਂ ਦੇ ਦਾ ਮਿਲਿਆ ਐਤ ਕੀ ਸਾਥੀਓ ਕਰੀਬਨ 50 ਹਜ਼ਾਰ ਕਰੋੜ ਰੁਪਇਆ ਕਿੱਥੇ 16 ਹਜ਼ਾਰ ਕਰੋੜ ਰੁਪਇਆ ਕਿੱਥੇ 50 ਹਜ਼ਾਰ ਕਰੋੜ ਰੁਪਇਆ 180 180 1 ਕਰੋੜ 80 ਲੱਖ ਨੂੰ ਜਰਬ ਕਰਕੇ ਦੇਖਿਓ ਐਮਐਸਪੀ ਤੇ ਕਿੰਨਾ ਬਣਦਾ 50 ਹਜ਼ਾਰ ਕਰੋੜ ਰੁਪਇਆ ਅੱਜ ਇੱਥੇ ਕਿਸਾਨਾਂ ਨੂੰ ਐ ਸੌਰੀ 40000 ਕਰੋੜ ਰੁਪਇਆ 40000 ਕਰੋੜ ਰੁਪਇਆ ਕਿਸਾਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਆਇਆ ਸਭ ਆ ਆ ਲੋਕਾਂ ਨੂੰ ਚੁਬਦਾ ਹੈ ਤੇ ਮੇਰੀ ਬੇਨਤੀ ਹੈ 50 ਤੋਂ 70 ਹਾਂਜੀ ਮੈਂ ਪੰਜਾਬ ਦੇ ਅਕੇਲੇ ਪੰਜਾਬ ਦੀ ਗੱਲ ਕਰ ਰਿਹਾ ਹਾਂ ਸਭ 2014 ਦੇ ਅੰਦਰ ਮੈਂ ਐਗਜ਼ੈਕਟ ਅਮਾਉਂਟ ਦੇ ਦਿੱਤਾ ਹਾਂ 15511 ਕਰੋੜ ਰੁਪਏ ਪੈਡੀਕੇ 14 ਮੇ ਆਏ ਥੇ ਕਿਸਾਨ ਕੇ ਪਾਸ ਅਰਬ ਕੀ ਬਾਤ ਆਏ ਹੈ 40000 300 ਕੁਛ ਕਰੋੜ ਰੁਪਏ 55 ਕਰੋੜ 85 ਕਰੋੜ ਰੁਪਏ 1 ਕਰੋੜ 80 ਲੱਖ ਸੇ ਫालतू ਪੈਡੀ ਖਰੀਦੀ ਗਈ ਹੈ ਪੰਜਾਬ ਕੇ ਅੰਦਰ ਅਰ ਤਬ ਖਰੀਦੀ ਗਈ ਸੀ 1 ਕਰੋੜ 18 ਲੱਖ ਟਨ ਸੋ ਆਪਾਂ ਜਿਸ ਢਾਲ ਤੇ ਬੈਠੇ ਆ ਉਹਨੂੰ ਨਾ ਕੱਟਿਏ ਸਭ ਸਾਰਿਆਂ ਨੂੰ ਆਜੇ ਸਾਰੇ Madhya Pradesh ਵਾਲੇ ਕਹਿਣਗੇ ਵੀ ਸਾਡੀ ਸਾਰੀ ਨਹੀਂ ਚੱਕੀ ਜਾਂਦੀ ਆਪਣੇ ਦਾ ਸਿੱਧਾ ਐਤ ਕੀ ਦਾ ਬਰਾਬਰ ਬਰਾਬਰ ਪਹੁੰਚ ਗਏ ਐਤ ਕੀ ਜਿਹੜੀ ਫਸਲ ਦੀ ਕਣਕ ਦੀ ਖਰੀਦ ਹੋਈ ਹੈ ਉਤੇ Madhya Pradesh ਕਰੀਬਨ ਕਰੀਬਨ ਆਪਣੇ ਤੋਂ ਗਾਂਹ ਨਿਕਲਣ ਵਾਲੇ ਪਿਛੇ ਪਹੁੰਚਿਆ ਖੜਾ ਹੈ। ਸੋ ਭਾਵੁਕ ਹੋ ਕੇ ਨਹੀਂ ਸਾਬ ਕਿਸਾਨ ਦੇ ਮੁੱਦਿਆਂ ਤੇ ਖੜੇ ਆਓ ਚੱਲੀਏ ਕਿਸਾਨ ਦੀ ਗੱਲ ਕਰਦੇ ਆਂ। ਅਸੀਂ ਜਿਹੜੇ ਜਿਸ ਗੱਲ ਦੀ ਆਪਾਂ ਇੱਥੇ ਫਸਲ ਆਪਾਂ ਨੂੰ ਚਾਹੀਦੀ ਹੈ। ਪਹਿਲਾਂ ਆਪਣਾ ਕਰ ਸੰਭਾਲੀਏ ਸਾਬ। ਆਪਣੇ ਝੁੱਗੇ ਨੂੰ ਅੱਗ ਲਾ ਕੇ ਲੋਕ ਸੇਕੀ ਜਾਂਦੇ ਥੋਡੇ ਤੋਂ। ਥੋੜੀ ਅੱਗ ਤੇ ਉਹ ਸੇਕ ਸੇਕ ਰਹੇ। ਮੇਰੀ ਇੰਨੀ ਬੇਨਤੀ ਹੈ। ਸ਼ੁਭਕਰਨ ਨਾ ਮਾਰਿਆ ਜਾਵੇ ਕੋਈ ਹੋਰ ਸ਼ੁਭਕਰਨ ਕਿਸੇ ਦਾ ਪਰਿਵਾਰ ਨਾ ਉਹ ਜਿਹੜੇ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਪਲੀਜ਼ ਸਾਡੇ ਨੌਜਵਾਨਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਸ਼ੁਭ ਕਰਨ ਨੂੰ ਆਉ ਹੋਗੀ ਵੀ ਆਓ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡ ਉੱਥੇ ਬਾਰਡਰ ਤੇ ਬਹਿ ਕੇ بجائے ਪਿੰਡੋਂ ਪਿੰਡ ਜਾ ਕੇ ਪੁੱਛੋ ਖਾਸ ਤੌਰ ਤੇ ਜਿੱਥੇ ਨਹੀਂ ਝੋਨਾ ਹੁੰਦਾ ਉਹਨਾਂ ਨੂੰ ਵੀ ਬੋਲੋ ਵੀ ਤੁਸੀਂ ਕੀ ਲਾਓਗੇ ਤੁਹਾਡੇ ਵਾਸਤੇ ਕਿਹੜੀ ਫਸਲ ਲਾਈਏ ਕਿਉਂਕਿ ਮਸਲਾ ਐਮਐਸਪੀ ਦਾ ਨਹੀਂ ਸਾਹਿਬ ਐਮਐਸਪੀ ਚਾਹੀਦੀ ਹੈ ਐਮਐਸਪੀ ਦੇ ਬਿਨਾ ਗੁਜ਼ਾਰਾ ਨਹੀਂ ਸਾਬ ਬਿਲਕੁਲ ਐਮਐਸਪੀ ਚਾਹੀਦੀ ਹੈ ਜੇ ਐਮਐਸਪੀ ਕਰਕੇ ਆ ਹਾਲਾਲ ਹੈ ਵੀ ਅੱਜ ਅਸੀਂ ਪੋਜੀਸ਼ਨ 'ਚ ਖੜੇ ਆ ਵੀ ਐਡਾ ਵੱਡਾ ਸੰਘਰਸ਼ ਅਸੀਂ ਵਿੜੇ ਪਰ ਅੱਜ ਜਿਵੇਂ ਕਹਿੰਦੇ ਨਾ ਅੱਜ ਪੰਜਾਬ ਦੇ ਕਿਸਾਨ ਦਾ ਮਸਲਾ ਹੈ ਉਹ ਇਨਕਮ ਗਰੰਟੀ ਮੰਗਦਾ ਸਾਬ ਨਾਟ ਅ ਮਿਨੀਮਲ ਸਪੋਰਟ ਪ੍ਰਾਈਸ ਮੰਗਦਾ ਵੀ ਉਹਦੀ ਆਮਦਨ ਸੁਰੱਖਿਤ ਹੋਵੇ ਇਸ ਕਰਕੇ ਬੈਠ ਕੇ ਜ਼ਿੰਮੇਵਾਰੀ ਲੀਡਰਾਂ ਦੀ ਬਣਦੀ ਹੈ ਕਿਸਾਨਾਂ ਨੂੰ ਸਮਝਾਣ ਵੀ ਆਹ ਹੈ ਸਾਰਿਆਂ ਨੂੰ ਦਸੀ ਜਾਂਦਾ ਵੀ ਆਣ ਵਾਲੇ 5 ਸਾਲ 10 ਸਾਲਾਂ ਦੇ ਅੰਦਰ ਪਾਣੀ ਹੇਠਾਂ ਖਤਮ ਹੋ ਜੂਗਾ ਫਿਰ ਕਿੱਥੋਂ ਅਸੀਂ ਜਾ ਕੇ ਇਹਦਾ ਕਰਾਂਗੇ ਇਹਦਾ ਕੋਈ ਨਾ ਕੋਈ ਬਦਲ ਲੈ ਕੇ ਆਈਏ ਉਹ ਬਦਲ ਕਿਵੇਂ ਆਊਗਾ ਉਹਦੇ ਵਾਸਤੇ ਲੀਡਰਾਂ ਦੀ ਜ਼ਿੰਮੇਵਾਰੀ ਹੈ ਬੈਠ ਕੇ ਸਲਾਹ ਕਰਕੇ ਆ ਨਹੀਂ ਵੀ ਅਸੀਂ ਤਾਂ ਜੀ ਆ ਲੈ ਕੇ ਉਠਾਂਗੇ ਤੇਈ ਫਸਲਾਂ ਦੀ ਅਗਰ ਗਾਰੰਟੀ ਦੇ ਦਿੰਦੀ ਹੈ ਕੇਂਦਰ ਸਰਕਾਰ ਜਿਹਦੇ ਨਾਲ ਪੰਜਾਬ ਦਾ ਪੱਲਾ ਹੁੰਦਾ ਮੈਂ ਨਾਲ ਚੱਲਦਾ ਸਰ ਕੋਈ ਸੁਭ ਕਰਨ ਦੀ ਲੋੜ ਨਹੀਂ ਅਸੀਂ ਨਾਲ ਚੱਲਾਂਗੇ ਸਾਰੇ ਚੱਲਾਂਗੇ ਨਾਲ ਪਰ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਮੈਂ ਨਹੀਂ ਪੰਜਾਬ ਦੇ ਕਿਸਾਨਾਂ ਦਾ ਠੇਕਾ ਲੈਂਦਾ ਮੈਂ ਕਹਿੰਦਾ ਵੀ ਮੈਂ ਸਹਿਮਤ ਨਹੀਂ ਪਿੰਡੋਂ ਪਿੰਡ ਜਾ ਕੇ ਲੋਕਾਂ ਤੋਂ ਰਾਏ ਲਵੋ ਵੀ ਤੁਸੀਂ ਕਿਹੜੀ ਫਸਲ ਲਾਉਂਗੇ ਇਹਨੂੰ ਛੱਡ ਕੇ ਚੁੰਨੇ ਨੂੰ ਜਿਹਦੇ ਨਾਲ ਤੁਹਾਡਾ ਘਰ ਪੂਰਾ ਹੋਵੇ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਨੌਜਵਾਨਾਂ ਦੀ ਜ਼ਿੰਦਗੀ ਪੰਜਾਬ ਦੀ ਕਿਸਾਨੀ ਪੰਜਾਬ ਦੀ ਕਿਸਾਨੀ ਦਾ ਭੁੱਖ ਅੱਜ ਭੂਿਕ ਖਤਰੇ ਚ ਹੈ ਸਾਬ ਆ ਜਿਹੜੇ ਰੋਜ਼ ਕਲਾਈਮੇਟ ਚੇਂਜ ਦੇ ਆ ਜਾਂਦੇ ਆ ਸਿਰਫ ਖਬਰ ਨਹੀਂ ਐ ਆ ਸਿੱਧੀ ਸਿੱਧੀ ਜਾ ਕੇ ਪੰਜਾਬ ਦੇ ਕਿਸਾਨ ਤੇ ਡਿਗਣੀ ਐ ਆ ਜਿਹੜੇ ਬਦਲਦੇ ਮੌਸਮ ਐ ਕਦੇ ਹੀਟ ਵੇਵ ਚੱਲ ਗਈ ਕਦੇ ਕੋਲਡ ਵੇਵ ਆ ਗਈ ਸਿੱਧਾ ਇਹਦਾ ਅਸਰ ਜਿਹੜਾ ਪੈਣਾ ਐ ਕਿਸਾਨੀ ਤੇ ਪੈਣਾ ਐ ਮੈਂ ਸਮਝਦਾ ਪਹਿਲੀ ਮੰਗ ਤਾਂ ਹੋਣੀ ਚਾਹੀਦੀ ਉਹ ਸਾਡਾ ਇੰਸ਼ੋਰੈਂਸ ਦਾ ਪ੍ਰੀਮੀਅਮ ਸਰਕਾਰ ਪਰੇ ਘਟੋ ਘਟ ਇੰਸ਼ੋਰਡ ਤਾਂ ਹੋਈਏ ਜੋ ਕੁਝ ਆਉਦਾ ਸਮਝੀਏ ਅੱਗੇ ਦੀ ਤਾਂ ਫਿਰ ਚੱਕ ਕਰਾਂਗੇ ਉਹਦੇ ਬਾਅਦ ਕਰੀਏ MSP ਬਿਲਕੁਲ ਸਹੀ ਹੈ ਸਾਹਿਬ MSP ਸਾਨੂੰ ਤਾਂ ਮਿਲ ਹੀ ਜਾਂਦੀ ਹੈ ਪੰਜਾਬ ਨੂੰ ਪਰ ਪੰਜਾਬ ਦਾ ਕਿਸਾਨ ਵੀ ਆ ਰ ਹੈ ਐਸਪੀਰੇਸ਼ਨਲ ਸਟੇਟਸ ਆ ਪੰਜਾਬ ਦੇ ਜਿਗਰੇ ਵੱਡੇ ਆ ਤੇ ਪੰਜਾਬ ਦੇ ਸੋਚ ਵੀ ਵੱਡੀ ਹੈ ਕਹਿੰਦੇ ਨਾ ਦਿਲ ਮੰਗੇ ਮੋਰ ਅਜ ਪੰਜਾਬ ਦਾ ਕਿਸਾਨ ਮੰਗੇ ਮੋਰ ਦਨ MSP ਪਰ ਉਹਦੇ ਵਾਸਤੇ ਕੋਈ ਲੀਡਰ ਅੱਗੇ ਆਊਗਾ ਸਾਹਿਬ ਅਸੀਂ ਪੰਜਾਬ ਦੇ ਕਿਸਾਨ ਦੇ ਨਾਲ ਦੇਸ਼ ਦੇ ਕਿਸਾਨ ਦੇ ਨਾਲ ਖੜੇ ਆ ਬਟ ਉੱਥੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਪੜਕਾ ਕੇ ਪੰਜਾਬ ਦੇ ਕਿਸਾਨਾਂ ਦੀ ਕੁਰਬਾਨੀਆਂ ਆਪਣੇ ਨਿੱਜੀ ਸਵਾਰਥਾਂ ਵਾਸਤੇ ਰਾਜਨੀਤਿਕ ਸਵਾਰਥਾਂ ਵਾਸਤੇ ਨਾ ਲਿਆ ਜਾਵੇ ਸ਼ਾਂਤੀਪੂਰਵਕ ਸੰਘਰਸ਼ ਪਿਛਲੀ ਵਾਰੀ ਜੇ ਕਾਮਯਾਬ ਹੋਇਆ ਐਡਾ ਵੱਡਾ ਸੰਘਰਸ਼ ਉਹ ਇੱਕ ਸ਼ਾਂਤੀਪੂਰਵਕ ਸੰਘਰਸ਼ ਸੀ ਉਹ ਸਭ ਤੋਂ ਵੱਡੀ ਉਹਦੀ ਇੱਕ ਪਛਾਣ ਸੀਗੀ ਆਹ ਜ਼ਿੰਮੇਵਾਰੀ ਸ਼ਾਂਤੀ ਬਣਾ ਕੇ ਰੱਖਣ ਦੀ ਇਹਨਾਂ ਸੋ ਕਾਲਡ ਲੀਡਰਸ ਦੀ ਹੈਗੀ